ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ, ਉਹ ਗੱਲਬਾਤ ਬੜੇ ਹੀ ਜਿਹੜਾ ਗੰਭੀਰ ਮੁੱਦੇ ਦੇ ਉੱਪਰ ਆਪਾਂ ਗੱਲਬਾਤ ਕਰਨੀ ਆ। ਗੁਰੂ ਨਾਨਕ ਪਾਤਸ਼ਾਹ ਦਾ ਇੱਕ ਬਚਨ ਆ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਇਹ ਘਟਨਾ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਆ, ਛੋਟੇ ਜਿਹੇ ਮਾਸੂਮ ਬੱਚੇ ਦੇ ਨਾਲ ਪ੍ਰਵਾਸੀ ਮਜ਼ਦੂਰ ਵੱਲੋਂ ਜੋ ਦਰਿੰਦਗੀ ਕੀਤੀ ਗਈ ਆ, ਇਹ ਨਾ ਸਹਿਣਯੋਗ ਘਟਨਾ ਹੈ। ਸਾਡੇ ਗੁਰੂਆਂ ਨੇ ਇਹੋ ਜਿਹੇ ਪੰਜਾਬ ਦੀ ਸਿਰਜਣਾ ਤਾਂ ਨਹੀਂ ਕੀਤੀ ਸੀ ਜਿਸ ਪੰਜਾਬ ਦੀ ਧਰਤੀ ਤੇ ਭੋਰਾ ਭੋਰਾ ਬੱਚੇ ਵੀ ਸੁਰੱਖਿਅਤ ਨਹੀਂ ਹੈ। ਕਲਗੀਧਰ ਪਾਤਸ਼ਾਹ ਨੇ ਆਪਣੇ ਮਾਸੂਮ ਬੱਚਿਆਂ ਦਾ ਖੂਨ ਸਾਡੇ ਉੱਤੋਂ ਦੀ ਕੁਰਬਾਨ ਕਰਤਾ। ਆਪਣੇ ਛੋਟੇ ਛੋਟੇ ਬੱਚਿਆਂ ਦਾ ਖੂਨ ਦੇ ਕੇ ਇਹ ਧਰਤੀ ਸਿੰਜੀ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਕੇ ਮਨ ਦੇ ਵਿੱਚ ਤਾਂ ਇਹ ਭਾਵਨਾ ਸੋਚੀ ਉਹ ਵੀ ਮੇਰੇ ਪੁੱਤਰਾਂ ਨੇ ਜੋ ਦੁੱਖ ਝੱਲੇ, ਹੇ ਅਕਾਲ ਪੁਰਖ, ਪੰਜਾਬ ਦੀ ਧਰਤੀ ਤੇ ਹੋਰ ਕਿਸੇ ਦੇ ਬੱਚਿਆਂ ਨੂੰ ਇਹ ਦੁੱਖ ਨਾ ਝੱਲਣੇ ਪੈਣ। ਮੈਂ ਆਪਣੇ ਬੱਚੇ ਕੁਰਬਾਨ ਕਰ ਚੱਲਿਆ, ਪਰ ਮੇਰੇ ਪਿੱਛੋਂ ਮੇਰੇ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਸਾਰੇ ਮਾਸੂਮ ਬੱਚੇ ਸੁਰੱਖਿਅਤ ਰਹਿਣ, ਕਿਉਂਕਿ ਹਰ ਕੁਰਬਾਨੀ ਕਰਨ ਵਾਲੇ ਇਨਸਾਨ ਦੀ, ਚਾਹੇ ਉਹ ਕੋਈ ਇਨਸਾਨੀਅਤ ਤੌਰ ਤੇ ਹੋਵੇ, ਚਾਹੇ ਕੋਈ ਪੀਰ ਅਵਤਾਰ ਹੋਵੇ, ਉਹਦੀ ਕੁਰਬਾਨੀ ਦਾ ਮਨੋਰਥ ਇਹੀ ਹੁੰਦਾ ਵੀ ਮੈਂ ਤਾਂ ਕੁਰਬਾਨੀ ਦੇ ਚੱਲਿਆ, ਮੇਰੀ ਕੁਰਬਾਨੀ ਦੇ ਪਿੱਛੋਂ ਇਸ ਧਰਤੀ ਤੇ ਵਸਣ ਵਾਲੇ ਜਿਹੜੇ ਲੋਕ ਨੇ ਉਹ ਸੁਖੀ ਵਸਣ। ਸੋ ਗੱਲ ਜਿਹੜੀ ਸੋਚਣ ਵਾਲੀ ਆ ਵੀ ਕੀ ਗੁਰੂ ਕਲਗੀਧਰ ਪਾਤਸ਼ਾਹ ਨੇ ਜੋ ਸਾਨੂੰ ਪੰਜਾਬ ਦਿੱਤਾ ਸੀ, ਅਸੀਂ ਉਸ ਪੰਜਾਬ ਨੂੰ ਉਹੋ ਜਿਹਾ ਰੱਖ ਸਕੇ? ਕਿਉਂ ਪੰਜਾਬ ਦੀ ਧਰਤੀ ਤੇ ਇਹ ਹਲਕੇ ਹੋਏ ਭੇੜੀਆਂ ਦੀ ਇੱਜੜ ਜਿਹੜੇ ਇਕੱਠੇ ਹੋ ਗਏ ਨੇ, ਜਿਹੜੇ ਸਾਡੇ ਸ਼ੀਲਖੋਰ ਛੋਟੇ ਛੋਟੇ ਬੱਚਿਆਂ ਨੂੰ ਨੋਚ-ਨੋਚ ਖਾ ਰਹੇ ਨੇ? ਤੇ ਹਾਲਾਤ ਇਹ ਹੋ ਗਏ ਨੇ ਵੀ ਕੀ ਇਸ ਗੰਦਗੀ ਦਾ ਸਫਾਇਆ ਪੰਜਾਬ ਦੀ ਧਰਤੀ ਤੋਂ ਹੋ ਸਕਦਾ? ਕਿਉਂਕਿ ਇੱਕ ਤਾਂ ਪੰਜਾਬੀਆਂ ਨੇ ਹੱਥੀਂ ਕੰਮ ਕਰਨ ਦਾ ਜਿਹੜਾ ਆਪਣਾ ਜਜ਼ਬਾ ਸੀ, ਆਪਣੀ ਹਿੰਮਤ ਸੀ, ਆਪਣਾ ਹੌਸਲਾ ਸੀ, ਉਹ ਖਤਮ ਕਰ ਲਿਆ। ਕੋਈ ਪਸ਼ੂਆਂ ਦਾ ਸੰਗਲ ਖੋਲ੍ਹ ਕੇ ਦੂਜੇ ਕਿੱਲੇ ਤੇ ਪਾਉਣ ਦੀ ਹਿੰਮਤ ਨਹੀਂ ਰੱਖਦਾ, ਉਹ ਵੀ ਸਾਡਾ ਦੂਜੇ ਤੇ ਛੱਡਿਆ ਹੋਇਆ। ਕੋਈ ਕੰਮ ਨਹੀਂ ਹੈ ਪੰਜਾਬ ਦੀ ਧਰਤੀ ਤੇ ਜਿਹੜਾ ਪੰਜਾਬੀ ਕਰਦੇ ਹੋਣ, ਸਾਰਾ ਅਸੀਂ ਇਹਨਾਂ ਪ੍ਰਵਾਸੀਆਂ ਨੂੰ ਸੌਂਪਤਾ ਤੇ ਅਸੀਂ ਜਾਂ ਤਾਂ ਫੋਨਾਂ ਜੋਗੇ ਰਹਿ ਗਏ ਤੇ ਜਾਂ ਨਸ਼ਿਆਂ ਪੱਤਿਆਂ ਤੇ ਲੱਗ ਗਏ ਜਾਂ ਚੌਂਕਾਂ ਦੇ ਵਿੱਚ ਬੈਠ ਕੇ ਤਾਂਸ਼ਾਂ ਖੇਡ ਲਈਆਂ।
ਤੇ ਜਦੋਂ ਅਸੀਂ ਕੰਮ ਨੂੰ ਤਰਜੀਹ ਦੇਣੋਂ ਹਟ ਗਏ ਤਾਂ ਸਾਡੇ ਸਾਰੇ ਕੰਮਾਂ ਤੇ ਇਹਨਾਂ ਦਾ ਕਬਜ਼ਾ ਹੋ ਗਿਆ। ਹੁਣ ਤੁਸੀਂ ਦੇਖ ਸਕਦੇ ਹੋ, ਲਾ ਸਬਜ਼ੀ ਭਾਜੀ ਤੋਂ ਲੈ ਕੇ ਫਾਸਟ ਫੂਡ ਤੱਕ ਜੋ ਕੁਝ ਵੀ ਹੈ ਸਾਰਾ ਇਹ ਪ੍ਰਵਾਸੀ ਕਰ ਰਹੇ ਨੇ। ਚਲੋ ਮਿਹਨਤ ਕਰਨੀ, ਅਸੀਂ ਨਹੀਂ ਕਹਿੰਦੇ ਵੀ ਕੋਈ ਮਿਹਨਤ ਨਾ ਕਰੇ, ਮਿਹਨਤ ਅਗਲਾ ਆਪਦੇ ਹਿੰਮਤ ਦੇ ਨਾਲ ਕਰਦਾ, ਜਿਹਦੇ 'ਚ ਹਿੰਮਤ ਆ ਉਹ ਮਿਹਨਤ ਕਰ ਲੈਂਦਾ। ਪਰ ਕੀ ਇਹ ਲੋਕ ਇਸ ਕਦਰ ਸਾਡੇ ਤੇ ਹਾਵੀ ਹੋ ਚੁੱਕੇ ਨੇ ਕਿ ਅੱਜ ਇਹ ਸਾਡੇ ਬੱਚਿਆਂ ਨੂੰ ਨੋਚ-ਨੋਚ ਖਾ ਰਹੇ ਨੇ? ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਜਦੋਂ ਇਹ ਲੋਕ ਪੰਜਾਬ ਦੇ ਵਿੱਚ ਆਉਣ ਲੱਗੇ, ਜਿਹੜੇ ਪੁਰਾਣੇ ਲੋਕ ਜਾਣਦੇ ਨੇ ਉਹਨਾਂ ਨੂੰ ਪਤਾ ਵੀ ਇਹਨਾਂ ਦੀ ਇੰਨੀ ਹਿੰਮਤ ਹੈ ਸੀ ਵੀ ਉਹ ਸਰਦਾਰ ਬੰਦੇ ਨਾਲ ਅੱਖ ਨਾਲ ਅੱਖ ਮਿਲਾ ਕੇ ਵੀ ਗੱਲ ਕਰਨ। ਉਹ ਕਿਵੇਂ ਸਰਦਾਰ ਜੀ ਸਰਦਾਰ ਜੀ ਕਰਦੇ ਹੁੰਦੇ ਸੀ, ਰੋਟੀ ਪਾਣੀ ਲੈ ਕੇ ਵੀ ਦੂਰ ਬਹਿ ਕੇ ਉਹਨਾਂ ਨੇ ਰੋਟੀ ਪਾਣੀ ਆਪਦਾ ਖਾਣਾ, ਜੇ ਕਿਸੇ ਦੇ ਨਾਲ ਉਹ ਦਿਹਾੜੀ ਤੇ ਵੀ ਆਉਂਦੇ ਸੀ। ਤੇ ਕਿਹੜੇ ਹਾਲਾਤਾਂ ਦੇ ਵਿੱਚੋਂ ਕੱਢ ਕੇ ਅਸੀਂ ਫਿਰ ਇਹਨਾਂ ਲੋਕਾਂ ਨੂੰ ਬਾਹਰੋਂ ਆਪਣੇ ਖੇਤਾਂ ਵਿੱਚੋਂ ਲਿਆ ਕੇ ਆਪਣੇ ਚੁੱਲ੍ਹਿਆਂ ਤੇ ਕਾਬਜ਼ ਕੀਤਾ। ਹੁਣ ਤਾਂ ਪਿੰਡਾਂ ਦੇ ਸਿਆਣੇ ਆਪ ਤਾਂ ਲੋਕ ਬਾਹਰ ਚਲੇ ਗਏ ਨੇ ਤੇ ਇੱਥੇ ਜਿਹੜੀਆਂ ਆਪਦੀਆਂ ਕੋਠੀਆਂ ਨੇ ਉਹ ਵੀ ਸਾਰੀਆਂ ਇਹਨਾਂ ਨੂੰ ਛੱਡੀਆਂ ਨੇ, ਕਈਆਂ ਨੇ ਕਮਰੇ ਪਾ ਕੇ ਦਿੱਤੇ ਹੋਏ ਆ ਇਹਨਾਂ ਦੇ ਰਹਿਣ ਵਾਸਤੇ। ਸੋ ਹੁਣ ਮੰਨ ਲਓ ਵੀ ਫੈਕਟਰੀਆਂ ਦੇ, ਕਿਸੇ ਦੀ ਫੈਕਟਰੀ ਦੇ ਵਿੱਚ ਦੋ ਸੌ, ਢਾਈ ਸੌ, ਤਿੰਨ ਸੌ, ਪੰਜਾਹ, ਸੱਠ ਜਿੰਨੇ ਵੀ ਮਜ਼ਦੂਰ ਕੰਮ ਕਰਦੇ ਨੇ, ਕੀ ਉਹ ਉਹਨਾਂ ਨੂੰ ਹਟਾਉਣ ਦੇ ਦੂ? ਉਹ ਠੀਕ ਆ, ਫਿਰ ਉਹਦਾ ਕੰਮ ਖੜੂਗਾ। ਇਹਦੇ ਵਾਸਤੇ ਇਹ ਤਾਂ ਹੋ ਸਕਦਾ ਵੀ ਜਿਹਦੇ ਕੋਲੇ ਜਿੰਨੇ ਬੰਦੇ ਕੰਮ ਕਰਦੇ ਨੇ ਉਹਦੇ ਤੇ ਇਹ ਦਬਾਅ ਤਾਂ ਹੋਵੇ ਵੀ ਤੇਰੇ ਕੰਮ ਕਰਨ ਵਾਲੇ ਬੰਦਿਆਂ ਚੋਂ ਕੱਲ੍ਹ ਨੂੰ ਕਿਸੇ ਨੇ ਗਲਤੀ ਕੀਤੀ ਤਾਂ ਇਹਦਾ ਖਮਿਆਜਾ ਤੈਨੂੰ ਭੁਗਤਣਾ ਪਊ। ਕਿਵੇਂ ਸਾਡੇ ਲੋਕ ਬਾਹਰ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ, ਕੰਪਨੀਆਂ 'ਚ ਕੰਮ ਕਰਨ ਜਾਂਦੇ ਨੇ, ਤਾਂ ਕੰਪਨੀ ਵਾਲੇ ਪਾਸਪੋਰਟ ਤੱਕ ਨਹੀਂ ਸਾਡੇ ਬੰਦਿਆਂ ਨੂੰ ਦਿੰਦੇ, ਆਪਣੇ ਇੰਨਾ ਕੰਟਰੋਲ ਹੇਠ ਰੱਖਦੇ ਨੇ ਕਿ ਬੰਦਾ ਸਾਡਾ ਕੋਈ ਗਲਤੀ ਕਰੇ ਹੀ ਨਾ। ਤੇ ਸਾਡੇ ਇੱਥੇ ਖੁੱਲ੍ਹੀ ਖੇਡ ਆ, ਅੱਠ ਦਸ ਘੰਟੇ ਫੈਕਟਰੀ 'ਚ ਕੰਮ ਕੀਤਾ ਤੇ ਮੁੜ ਕੇ ਜਿੱਥੇ ਮਰਜ਼ੀ ਸੜਕਾਂ ਤੇ ਖੜ੍ਹ ਕੇ ਲੋਕਾਂ ਦਾ ਮਜ਼ਾਕ ਉਡਾਓ, ਲੋਕਾਂ ਨਾਲ ਜੋ ਮਰਜ਼ੀ ਬਦਫੈਲੀਆਂ ਕਰੋ, ਜੋ ਮਰਜ਼ੀ, ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜੀ ਬਿਮਾਰੀ ਆ ਇਹ ਇੱਕ ਕੈਂਸਰ ਦਾ ਰੂਪ ਧਾਰਨ ਕਰ ਚੁੱਕੀ ਆ। ਤੇ ਜੇ ਪੰਜਾਬ ਨੂੰ ਇਸ ਬਿਮਾਰੀ ਕੈਂਸਰ ਦੀ ਨਾਮਾਦ ਨਾਮੁਰਾਦ ਬਿਮਾਰੀ ਤੋਂ ਬਚਾਉਣਾ ਤਾਂ ਇਹ ਸਾਰੇ ਪੰਜਾਬ ਨੂੰ ਸਾਂਝੇ ਤੌਰ ਤੇ ਕੋਈ ਯਤਨ ਕਰਨਾ ਪਊ। ਇਹ ਗੱਲ ਠੀਕ ਆ ਵੀ ਅੱਜ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਤੇ ਉੱਥੇ ਆ ਕੇ ਨਿਹੰਗ ਸਿੰਘ ਜਥੇਬੰਦੀਆਂ ਨੇ ਆਪਣਾ ਮੋਰਚਾ ਖੋਲ੍ਹਤਾ, ਉਹ ਆਪਣੇ ਲੈਵਲ ਤੇ ਉਸ ਏਰੀਏ ਦੀ ਗੱਲ ਨੂੰ ਨਜਿੱਠ ਲੈਣਗੇ। ਇਸ ਗੱਲ ਦੀ ਕੀ ਗਰੰਟੀ ਆ ਵੀ ਕੱਲ੍ਹ ਨੂੰ ਪੰਜਾਬ ਦੇ ਕਿਸੇ ਹੋਰ ਕੋਨੇ ਦੇ ਵਿੱਚ ਇਹੋ ਜਿਹੀ ਘਟਨਾ ਨਹੀਂ ਵਾਪਰੂਗੀ? ਤੇ ਫਿਰ ਨਿਹੰਗ ਸਿੰਘ ਵੀ ਤਾਂ ਇਨਸਾਨ ਹੀ ਆ ਨਾ, ਜੇ ਕੋਈ ਉੱਨੀ ਇੱਕੀ ਹੁੰਦੀ ਆ, ਕੋਈ ਕਾਰਵਾਈ, ਕੋਈ ਪਰਚਾ ਹੁੰਦਾ ਉਹਨਾਂ ਤੇ, ਉਹ ਵੀ ਤਾਂ ਇਨਸਾਨੀਅਤ ਦੇ ਰੂਪ ਦੇ ਵਿੱਚ ਹੀ ਭੁਗਤਣਗੇ। ਕੀ ਹੁਣ ਇਹ ਇਕੱਲੀ ਗੱਲਬਾਤ ਨਿਹੰਗ ਸਿੰਘ ਦੇ ਪੱਲੇ ਹੀ ਛੱਡ ਦੇਣੀ ਆ ਵੀ ਜਿੱਥੇ ਲੜਨ ਉਹੀ ਲੋਕ ਲੜਨ, ਸਾਡਾ ਕਿਸੇ ਦਾ ਕੋਈ ਫਰਜ਼ ਨਹੀਂ ਬਣਦਾ? ਸੋ ਕਹਿਣ ਤੋਂ ਭਾਵ ਦੇਖੋ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਦਰਾ ਖੈਬਰ ਨੂੰ ਠੱਲ ਮਾਰੀ।
ਉਹ ਪਠਾਣ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀ ਤੇ ਆਉਂਦੇ ਸੀ, ਵਾਰੀ-ਵਾਰੀ ਲੁੱਟ ਕੇ ਲੈ ਜਾਂਦੇ ਸੀ ਤੇ ਲਾਇਆ ਬੰਨ੍ਹ, ਅੱਜ ਤੱਕ ਵੀ ਕਿਸੇ ਦੀ ਜੁਰਤ ਨਹੀਂ ਪਈ ਦੁਬਾਰਾ ਆ ਕੇ ਉਹ ਸਾਡੇ ਤੇ ਕੋਈ ਧਾਵਾ ਬੋਲਣ। ਪਰ ਕਿੱਥੇ ਗਏ ਸਾਡੇ ਉਹ ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਵਰਗੇ ਜਰਨੈਲ, ਹਰੀ ਸਿੰਘ ਨਲੂਏ ਵਰਗੇ, ਸਰਦਾਰ ਸ਼ਾਮ ਸਿੰਘ ਅਟਾਰੀ ਵਰਗੇ, ਤੇ ਸਾਡੇ ਮੌਜੂਦਾ ਸੰਘਰਸ਼ ਦੇ ਵਿੱਚ ਉਦੋਂ ਵੀ ਤਕੜੇ ਤਕੜੇ ਪੈਦਾ ਹੋਏ ਜਰਨੈਲ ਜੇ ਅੱਜ ਸਾਡੇ ਵਿੱਚ ਨਹੀਂ ਰਹੇ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਇਹ ਸਾਡੇ ਬੱਚੇ ਹੀ ਨਹੀਂ ਸੁਰੱਖਿਅਤ ਰਹਿਣੇ ਚਾਹੀਦੇ। ਸੋ ਇਸ ਕਰਕੇ ਸੁਹਿਰਦ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਮਸਲੇ ਤੇ ਸਿਰ ਜੋੜ ਕੇ ਬੈਠੋ, ਕੋਈ ਸਾਂਝਾ ਫੈਸਲਾ ਸਾਰੇ ਪੰਜਾਬ ਦੀ ਖਾਤਰ ਲਿਆ ਜਾਵੇ ਤਾਂ ਕਿ ਇਹ ਜਿਹੜੀ ਹਲਕੇ ਹੋਏ ਭੇੜੀਆਂ ਦੇ ਇੱਜੜ ਪੰਜਾਬ ਦੇ ਵਿੱਚ ਬੇਲਗਾਮ ਖੁੱਲ੍ਹੇ ਫਿਰ ਰਹੇ ਨੇ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਨੱਥ ਪਾਈ ਜਾ ਸਕੇ, ਤਾਂ ਕਿ ਉਹ ਜੋ ਮਾਸੂਮ ਬੱਚੇ ਦੇ ਨਾਲ ਹੋਇਆ, ਅਗਾਂਹ ਕਿਸੇ ਦੇ ਹੋਰ ਬੱਚੇ ਦੇ ਨਾਲ ਇਹੋ ਜਿਹੀ ਘਿਨਾਉਣੀ ਹਰਕਤ ਨਾ ਹੋਵੇ। ਇਸ ਕਰਕੇ ਸਾਰੇ ਲੋਕਾਂ ਨੂੰ ਹੀ ਇਸ ਗੱਲ ਤੇ ਖਾਸ ਧਿਆਨ ਦੇਣ ਦੀ ਲੋੜ ਆ। ਇਹ ਨਹੀਂ ਹੈ ਵੀ ਜਿਹੜੇ ਇੱਕ ਦੋ ਬੰਦੇ ਬੋਲਦੇ ਆ ਉਹੀ ਇਹਦੇ ਤੇ ਗੱਲ ਕਰਨ। ਇਹਦੇ ਤੇ ਸਾਰੇ ਸੁਹਿਰਦ ਬੁੱਧੀਜੀਵੀ ਜਾਂ ਜੋ ਵੀ ਐਨ ਜੀ ਓ ਵਗੈਰਾ ਕੰਮ ਕਰਦੀਆਂ ਨੇ, ਜੋ ਸੰਸਥਾਵਾਂ, ਜੋ ਲੋਕਾਂ ਦੇ ਹੱਕਾਂ ਲਈ ਲੜਦੇ ਲੋਕ ਨੇ, ਚਾਹੇ ਉਹ ਵਕੀਲ ਹੋਣ, ਚਾਹੇ ਸਮਾਜ ਸੇਵੀ ਹੋਣ, ਚਾਹੇ ਉਹ ਧਾਰਮਿਕ ਜਥੇਬੰਦੀਆਂ ਦੇ ਆਗੂ ਹੋਣ, ਚਾਹੇ ਫਿਰ ਉਹ ਸਿਆਸੀ ਪਾਰਟੀਆਂ ਦੇ ਆਗੂ ਹੋਣ। ਇਸ ਕਰਕੇ ਸਾਰਿਆਂ ਨੂੰ ਇਸ ਮਸਲੇ ਤੇ ਇੱਕ ਮਤ ਸੋਚ ਕੇ ਜਿਹੜਾ ਕੋਈ ਚੰਗਾ ਫੈਸਲਾ ਲੈਣਾ ਚਾਹੀਦਾ। ਕੋਈ ਇਹੋ ਜਿਹਾ ਜਾਂ ਤਾਂ ਕਾਨੂੰਨ ਬਣ ਜੇ ਜਾਂ ਇਹਨਾਂ ਲੋਕਾਂ ਦੇ ਮਨਾਂ 'ਚ ਇਹੋ ਜਿਹਾ ਕੋਈ ਡਰ ਬਹਾਇਆ ਜਾਵੇ ਵੀ ਕਿਸੇ ਇੱਕ ਨੇ ਗਲਤੀ ਕਰੀ ਤਾਂ ਉਹਦਾ ਖਮਿਆਜਾ ਪਤਾ ਨਹੀਂ ਕਿੰਨਿਆਂ ਨੂੰ ਭੁਗਤਣਾ ਪਊ। ਸੋ ਇਸ ਕਰਕੇ ਵੀਰੋ, ਇਹ ਮੁੱਦਾ ਬੜਾ ਗੰਭੀਰ ਆ ਤੇ ਆਪਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਉਸ ਬੱਚੇ ਦੇ ਮਾਪਿਆਂ ਨੂੰ ਜੋ ਸੁਮੱਤ ਬਖਸ਼ੇ, ਕਿਰਪਾ ਕਰੇ, ਹੌਸਲਾ ਹਿੰਮਤ ਦੇਵੇ। ਪਰ ਬੜਾ ਔਖਾ ਬਈ, ਕੱਲੇ ਕੱਲੇ ਬੱਚੇ ਨੇ ਅੱਜ ਹਰ ਪਰਿਵਾਰ ਦੇ ਵਿੱਚ ਇੱਕ ਇੱਕ, ਇੱਕ ਬੇਟਾ, ਇੱਕ ਬੇਟੀ। ਅਗਰ ਕਿਸੇ ਦਾ ਇੱਕ ਬੇਟਾ ਇਸ ਸੰਸਾਰ ਤੋਂ ਚਲਿਆ ਜਾਂਦਾ ਤਾਂ ਉਹਦਾ ਅੱਗਾ ਰੁਕ ਜਾਂਦਾ, ਕੋਈ ਖਾਨਦਾਨ ਚਲਾਉਣ ਵਾਲਾ ਨਹੀਂ ਬਚਦਾ। ਸੋ ਇਸ ਕਰਕੇ ਇਹ ਮੁੱਦਾ ਬੜਾ ਗੰਭੀਰ ਆ। ਸੋ ਸਾਰੇ ਲੋਕਾਂ ਨੂੰ ਪਰਿਵਾਰ ਦਾ ਵੀ ਸਾਥ ਦੇਣਾ ਚਾਹੀਦਾ। ਇਸ ਮਸਲੇ ਤੇ ਸੁਹਿਰਦ ਕੋਈ ਰਣਨੀਤੀ ਬਣਾ ਕੇ ਜਿਹੜਾ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਆਪਾਂ ਨੂੰ ਯਤਨ ਕਰਨੇ ਚਾਹੀਦੇ ਨੇ। ਸੋ ਮੈਂ ਇੱਥੇ ਆਪਣੀ ਬਾਣੀ ਨੂੰ ਵਿਰਾਮ ਦਿੰਨਾ, ਗੁਰੂ ਨਾਨਕ ਪਾਤਸ਼ਾਹ ਦੇ ਉਸੇ ਸ਼ਬਦ ਨੂੰ ਦੁਹਰਾ ਕੇ ਕਿ ਏਤੀ ਮਾਰ।